ਮਰਨ ਤੋਂ ਬਾਅਦ ਵੀ ਧੜਾ ਧੜ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ, ਕਰੇਜ਼ ਘਟਦਾ ਕਿਤੇ ਵੀ ਨਜ਼ਰ ਨਹੀਂ ਆ ਰਿਹਾ।
ਮੈਨੂੰ ਯਾਦ ਹੈ ਬਲਕੌਰ ਸਿੰਘ ਬਾਪੂ ਉਹਨਾਂ ਨੇ ਕਿਹਾ ਸੀਗਾ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਕਿ ਉਹਦੀ ਮਿਹਨਤ ਦੇ ਕਰਕੇ ਸਾਡੇ ਕੋਲ ਇੰਨੇ ਕੁ ਗੀਤ ਪਏ ਨੇ ਕਿ ਮੈਂ ਚਾਰ ਪੰਜ ਸਾਲ ਉਹਨੂੰ ਜਿਉਂਦਾ ਰੱਖੂੰਗਾ।
ਹੂੰ
ਤੇ ਹੁਣ ਜਿਉਂਦਾ ਰੱਖਣ ਵਾਲੀ ਉਹ ਗੱਲ ਹੈ, ਇਹ ਇਹ ਕਿਹੜੇ ਛੋਟੀ ਗੱਲ ਹੈ। ਬੰਦੇ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਨੌਵਾਂ ਗੀਤ ਆਪਣੇ ਆਪ 'ਚ ਮਾਇਨੇ ਰਖਾਉਂਦਾ ਬਹੁਤ ਵੱਡਾ, ਕਿਉਂਕਿ ਇਸ ਤਰੀਕੇ ਦਾ ਇਤਿਹਾਸ ਦੇ ਵਿੱਚ ਕਦੇ ਦੇਖਿਆ ਹੀ ਨਹੀਂ।
ਹੂੰ
ਸਿੱਧੂ ਮੂਸੇਵਾਲੇ ਉਹਨਾਂ ਦਾ, ਉਹਨਾਂ ਦੇ ਫਾਦਰ ਨੇ ਜਾਂ ਉਹਨਾਂ ਦੀ ਟੀਮ ਹੈ, ਉਹ ਵਧਾਈ ਦੀ ਪਾਤਰ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਿੱਧੂ ਦੇ ਗਾਏ ਗੀਤ ਸਾਂਭੇ ਨੇ ਤੇ ਉਹਨਾਂ ਨੂੰ ਰੀਜਨਰੇਟ ਕੀਤਾ ਇੱਕ ਤਰੀਕੇ ਦੇ ਨਾਲ।
ਬਿਲਕੁਲ।
ਹੁਣ ਜਦੋਂ ਵੀ ਗੀਤ ਆਉਂਦਾ ਆ, ਤੁਹਾਨੂੰ ਇਹ ਥੋੜ੍ਹੀ ਲੱਗੂਗਾ ਕਿ ਮੂਸੇਵਾਲਾ ਹੈ ਨਹੀਂ, ਤੁਹਾਨੂੰ ਐਂ ਲੱਗਦਾ ਕਿ ਯਾਰ ਨਵਾਂ ਗੀਤ ਆ ਗਿਆ, ਸ਼ਾਇਦ ਕਿਤੇ ਇੱਧਰ ਉੱਧਰ ਬੈਠ ਕੇ ਮੂਸੇਵਾਲੇ ਨੇ ਰਿਕਾਰਡ ਕਰਕੇ ਨਵਾਂ ਗੀਤ ਲਿਆ ਕੇ ਕੱਢਤਾ, ਹਨਾ।
ਹੂੰ
ਮੈਨੂੰ ਐਂ ਲੱਗਦਾ ਕਿ ਜਿਹੜੇ ਅਗਲੇ ਇੱਕ ਅੱਧਾ ਕੋਈ ਸ਼ਾਇਦ ਗੀਤ ਹੋਊਗਾ, ਉਹ ਛੋਟਾ ਸਿੱਧੂ ਵੀ ਆਊਗਾ।
ਅਗਲੇ ਗੀਤ ਨਵੀਂ ਜਨਰੇਸ਼ਨ ਤਾਂ ਸ਼ਾਇਦ ਭੁਲੇਖਾ ਹੀ ਖਾ ਜਾਏਗੀ ਯਾਰ ਸਿੱਧੂ ਹੀ ਵਾਪਸ ਆ ਗਿਆ।
ਅੱਛਾ, ਲੋਕ ਦੇਖਣਾ ਇਹ ਚਾਹੁੰਦੇ ਨੇ ਕਿ ਕਿ ਉਹ ਵੀ ਗਾਊਗਾ ਕਿ ਨਹੀਂ ਗਾਊਗਾ।
ਬਹੁਤ ਘੱਟ ਸ਼ਖਸ ਹੁੰਦੇ ਨੇ ਕਹਿੰਦੇ ਜਿਹੜੇ ਮਰਨ ਤੋਂ ਬਾਅਦ ਵੀ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰਦੇ ਨੇ, ਮਰਨ ਤੋਂ ਬਾਅਦ ਵੀ ਉਹ ਜਿਉਂਦੇ ਰਹਿੰਦੇ ਨੇ। ਬਹੁਤ ਹੀ ਘੱਟ ਇਸ ਦੁਨੀਆ ਦੇ ਉੱਤੇ ਇਨਸਾਨ ਪੈਦਾ ਹੋਏ ਜਿਨ੍ਹਾਂ ਦੇ ਵਿੱਚੋਂ ਇੱਕ ਸਿੱਧੂ ਮੂਸੇਵਾਲਾ। ਉਹ ਨੌਜਵਾਨ ਛੋਟੀ ਉਮਰ ਦੇ ਵਿੱਚ ਉਸਨੇ ਮਕਾਮ ਹਾਸਲ ਕੀਤਾ, ਦੋ ਕੁ ਸਾਲਾਂ ਦੇ ਵਿੱਚ ਪੂਰੀ ਦੁਨੀਆ ਹਿਲਾ ਕੇ ਰੱਖ ਦਿੱਤੀ। ਹਾਲਾਂਕਿ ਅੱਜ ਉਸ ਨੂੰ ਫਾਨੀ ਸੰਸਾਰ ਤੋਂ ਅਲਵਿਦਾ ਆਖਿਆ ਵੀ ਦੋ ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਿਆ, ਪਰ ਉਹਦੇ ਜਾਣ ਤੋਂ ਬਾਅਦ ਵੀ ਇਹ ਪਹਿਲਾ ਕਲਾਕਾਰ ਹੋਵੇਗਾ ਜਿਸ ਦੇ ਲਗਾਤਾਰ ਗਾਣੇ ਲਾਂਚ ਹੋ ਰਹੇ ਨੇ ਅਤੇ ਉਹ ਗਾਣੇ ਵੀ ਸੁਪਰ ਹਿੱਟ ਜਾ ਰਹੇ ਨੇ। ਕੁਝ ਹੀ ਮਿੰਟਾਂ ਦੇ ਅੰਦਰ ਮਿਲੀਅਨ Song ਚਲਾ ਜਾਂਦਾ। ਅੱਜ ਫਿਰ ਸਿੱਧੂ ਮੂਸੇਵਾਲੇ ਦਾ ਨੌਵਾਂ ਗੀਤ ਰਿਲੀਜ਼ ਹੋਇਆ, ਬਹੁਤ ਪਸੰਦ ਕੀਤਾ ਜਾ ਰਿਹਾ। ਗੱਲਬਾਤ ਕਰਾਂਗੇ, ਮੇਰੇ ਨਾਲ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਬਹੁਤ ਘੱਟ ਸ਼ਖਸੀਅਤਾਂ ਅਜਿਹੀਆਂ ਪੈਦਾ ਹੁੰਦੀਆਂ ਨੇ, ਸਿੱਧੂ ਵੀ ਉਹਨਾਂ ਦੇ ਵਿੱਚੋਂ ਇੱਕ। ਮਰਨ ਤੋਂ ਬਾਅਦ ਵੀ ਧੜਾ ਧੜ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ, ਕਰੇਜ਼ ਘਟਦਾ ਕਿਤੇ ਵੀ ਨਜ਼ਰ ਨਹੀਂ ਆ ਰਿਹਾ।
ਬਿਲਕੁਲ ਸਹੀ ਗੱਲ ਹੈ ਰਾਜਦੀਪ, ਕਿਉਂਕਿ ਸਿੱਧੂ ਮੂਸੇਵਾਲਾ ਜਦੋਂ ਜਿਉਂਦਾ ਸੀਗਾ ਤੇ ਉਦੋਂ ਵੀ ਉਹਦੇ ਗੀਤ ਸੁਪਰ ਹਿੱਟ ਹੁੰਦੇ ਸੀ, ਬਹੁਤ ਸੁਪਰ ਹਿੱਟ ਹੋਏ ਗੀਤ, ਤੇ ਪਰ ਪਤਾ ਨਹੀਂ ਸੀਗਾ ਦੁਨੀਆ ਨੂੰ ਕਿ ਸ਼ਾਇਦ ਜੇ ਦੁਨੀਆ ਤੇ ਨਾ ਵੀ ਕਿਸੇ ਦਿਨ ਹੋਇਆ ਤਾਂ ਵੀ ਇਹ ਇੱਕ ਐਸਾ ਗਾਇਕ ਬਣ ਜਾਊਗਾ ਦੁਨੀਆ ਤੇ ਕਿ ਜਿਹਦੇ ਮਰਨ ਤੋਂ ਬਾਅਦ ਵੀ, ਜਿਹਦੇ ਦੁਨੀਆ ਤੇ ਨਾ ਰਹਿਣ ਤੋਂ ਬਾਅਦ ਵੀ ਲਗਾਤਾਰ ਗੀਤ ਆ ਰਹੇ ਨੇ।
ਹੂੰ ਹੂੰ
ਹੁਣ ਤੁਸੀਂ ਆਪੇ ਕਿਹਾ ਕਿ ਨੌਵਾਂ ਗੀਤ ਆਇਆ, ਤੇ ਡੈਥ ਤੋਂ ਬਾਅਦ, ਬੰਦੇ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਨੌਵਾਂ ਗੀਤ ਆਪਣੇ ਆਪ 'ਚ ਮਾਇਨੇ ਰਖਾਉਂਦਾ ਬਹੁਤ ਵੱਡਾ, ਕਿਉਂਕਿ ਇਸ ਤਰੀਕੇ ਦਾ ਇਤਿਹਾਸ ਦੇ ਵਿੱਚ ਕਦੇ ਦੇਖਿਆ ਹੀ ਨਹੀਂ ਕਿ ਕੋਈ ਕਲਾਕਾਰ ਹੋਵੇ ਜਾਂ ਉਹਦੀਆਂ ਫਿਲਮਾਂ ਉਹਦੇ ਜਾਣ ਤੋਂ ਬਾਅਦ ਵੀ ਆ ਰਹੀਆਂ ਹੋਣ, ਜਾਂ ਕੋਈ ਕਲਾਕਾਰ ਗਾਇਕ ਹੋਵੇ ਉਹਦੇ ਗੀਤ ਉਹਦੇ ਜਾਣ ਤੋਂ ਬਾਅਦ ਵੀ ਲਗਾਤਾਰ ਆ ਰਹੇ ਹੋਣ, ਹੈ ਨਾ।
ਹੂੰ ਹੂੰ
ਸੋ ਇਸ ਗੱਲ ਦੇ ਲਈ ਜਿਹੜਾ ਪਰਿਵਾਰ ਹੈ ਸਿੱਧੂ ਮੂਸੇਵਾਲਾ ਉਹਨਾਂ ਦਾ, ਉਹਨਾਂ ਦੇ ਫਾਦਰ ਨੇ ਜਾਂ ਉਹਨਾਂ ਦੀ ਟੀਮ ਹੈ, ਉਹ ਵਧਾਈ ਦੀ ਪਾਤਰ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਿੱਧੂ ਦੇ ਗਾਏ ਗੀਤ ਸਾਂਭੇ ਨੇ ਤੇ ਉਹਨਾਂ ਨੂੰ ਰੀਜਨਰੇਟ ਕੀਤਾ ਇੱਕ ਤਰੀਕੇ ਦੇ ਨਾਲ, ਕਿਉਂਕਿ ਇਹ ਅਸਲੀ ਰਿਕਾਰਡਿੰਗ ਤਾਂ ਨਹੀਂ ਸੀ।
ਹੂੰ
ਤੁਸੀਂ ਦੇਖੋ ਜੇ ਅਸਲੀ ਰਿਕਾਰਡਿੰਗ ਹੁੰਦੀ ਤਾਂ ਫਿਰ ਉਹਦਾ ਲੈਵਲ ਕਿੰਨਾ ਕੁ ਉੱਚਾ ਹੋਣਾ ਸੀ, ਹੋਰ ਲੈਵਲ ਉੱਚਾ ਹੋਣਾ ਸੀ।
ਹੂੰ ਫਲੋ ਦਾ ਬਹੁਤ ਫਰਕ ਪੈਣਾ ਸੀਗਾ, ਕੰਪੋਜੀਸ਼ਨ ਬੜੀ ਫਰਕ ਪੈਂਦੀ ਹੈ।
ਹੁਣ ਜਿਹੜੇ ਇਹ ਹਾਂ ਚਲੋ ਕੰਪੋਜੀਸ਼ਨ ਉਹੀ ਰਹਿੰਦੀ ਹੈ, ਪਰ ਮਿਊਜ਼ਿਕ ਤੇ ਰਿਕਾਰਡਿੰਗ ਦੀ ਜਿਹੜੀ ਕੁਆਲਿਟੀ ਹੁੰਦੀ ਹੈ ਉਹਦੇ 'ਚ ਬਹੁਤ ਫਰਕ ਪੈ ਜਾਂਦਾ।
ਹੂੰ
ਕਿੱਥੇ ਤੁਸੀਂ ਸਟੂਡੀਓ ਪ੍ਰੋਪਰ ਜਾ ਕੇ ਰਿਕਾਰਡ ਕਰਨਾ, ਕਿਸੇ ਤੁਸੀਂ ਬੈਠੇ ਹੋ ਜਾਂ ਤੁਸੀਂ ਕਿਤੇ ਜਾਂ ਹੁਣ ਕਲਾਕਾਰ ਕੀ ਕਰਦੇ ਨੇ ਜ਼ਿਆਦਾਤਰ ਜ਼ਿਆਦਾਤਰ ਹੁਣ ਜਿਹੜੇ ਕਲਾਕਾਰ ਜਾਂ ਸਿੰਗਰ ਨੇ ਉਹ ਲਿਖਦੇ ਵੀ ਖੁਦ ਹੀ ਨੇ, ਹੈ ਨਾ।
ਹੂੰ
ਉਹ ਕੀ ਕਰਦੇ ਕਿ ਜਦੋਂ ਕਿਤੇ ਬੈਠੇ ਆ ਜਾਂ ਤੁਰੇ ਜਾਂਦੇ ਆ ਜਾਂ ਕਿਤੇ ਸਫ਼ਰ ਕਰ ਰਹੇ ਆ ਕਾਰ 'ਚ, ਸਡਨਲੀ ਕੁਛ ਲਾਈਨਾਂ ਦਿਮਾਗ 'ਚ ਆਉਂਦੀਆਂ। ਕਈ ਵਾਰ ਮੂਡ ਬੰਦੇ ਦਾ ਜਿਸ ਤਰੀਕੇ ਦਾ ਹੁੰਦਾ ਨਾ, ਉਸੇ ਤਰੀਕੇ ਦੀ ਲਾਈਨਾਂ ਆ ਜਾਂਦੀਆਂ ਨੇ, ਤੇ ਫਿਰ ਕਈ ਤਾਂ ਲਿਖ ਲੈਂਦੇ ਨੇ ਕਾਪੀ ਤੇ।
ਹੂੰ
ਮੂਸੇ ਵਾਲਾ ਕੀ ਕਰਦਾ ਸੀਗਾ ਕਿ ਜੇ ਕੁਛ ਇੱਦਾਂ ਦੀਆਂ ਲਾਈਨਾਂ ਉਹਨੂੰ ਔੜ ਗਈਆਂ ਤੇ ਉਹਨੂੰ ਲੱਗਿਆ ਕਿ ਯਾਰ ਵਧੀਆ ਬਣ ਸਕਦਾ ਗੀਤ, ਆਪਾਂ ਇਹ 'ਤੇ ਵਰਕ ਬਾਅਦ 'ਚੋਂ ਵੀ ਕਰ ਲਾਂਗੇ, ਉਹ ਆਪਣੀ ਡਿਵਾਈਸ ਦੇ ਵਿੱਚ ਜਾਂ ਆਪਣੇ ਮੋਬਾਈਲ ਦੇ ਵਿੱਚ ਉਹ ਰਿਕਾਰਡ ਕਰ ਲੈਂਦਾ ਸੀ।
ਹੂੰ
ਆਹ ਜਿਹੜੇ ਹੁਣ ਤੱਕ ਨੌ ਗੀਤ ਹੋਏ ਨੇ, ਇਹਦੇ ਚੋਂ ਇੱਕ ਦੋ ਗੀਤ ਐਸੇ ਨੇ ਕਿ ਜਿਹੜੇ ਸਿਰਫ ਉਹਨੇ ਮੋਬਾਈਲ ਤੇ ਹੀ ਰਿਕਾਰਡ ਕੀਤੇ ਸੀ, ਬਾਅਦ ਚੋਂ ਉੱਥੋਂ ਚੁੱਕ ਕੇ ਉਹਨੂੰ ਉਹਨਾਂ ਨੂੰ ਪੂਰਾ ਟਰੀਟਮੈਂਟ ਕੀਤਾ ਗਿਆ ਸਟੂਡੀਓ ਲਿਜਾ ਕੇ।
ਹੂੰ ਹਾਂ, ਕੁਝ ਕੁਝ ਟੱਪੇ ਜਿਹੜੇ, ਕੁਝ ਕੁਝ ਲਾਈਨਾਂ ਜਿਹੜੀਆਂ ਗੀਤਾਂ ਦੇ ਵਿੱਚ ਪਾਈਆਂ ਗਈਆਂ, ਕੋਲੈਬੋਰੇਸ਼ਨ ਜਿਨ੍ਹਾਂ ਦੇ ਵਿੱਚ ਹੋਈ ਹੈ ਨਾ, ਜਾਂ ਸਟੈਫ ਲੰਡਨ ਦਾ ਪਿੱਛੇ ਜੇ Song ਆਇਆ ਸੀ ਉਹਦੇ ਵਿੱਚ ਦੇਖ ਲਈਏ ਤਾਂ ਇੱਕ ਦੋ ਗੀਤ ਹੋਏ ਜਿਨ੍ਹਾਂ ਦੇ ਵਿੱਚ ਹੈਗੇ, ਪਰਿਵਾਰ ਨੇ ਵੀ ਕਿਹਾ ਕਿ ਉਹਦੇ ਟੋਟੇ ਬਹੁਤ ਪਏ ਆ ਸਾਡੇ ਕੋਲੇ।
ਹਾਂ ਹਾਂ ਹੂੰ ਹੂੰ ਬਿਲਕੁਲ ਉਹੀ ਗੱਲ ਹੈ। ਹੁਣ ਉਹਨਾਂ ਟੋਟਿਆਂ ਨੂੰ ਇਕੱਠੇ ਕਰ ਕਰਕੇ ਕਿਸ ਤਰੀਕੇ ਨਾਲ ਗੀਤ ਬਣਾਉਣਾ ਜਾਂ ਇੱਕ ਟੋਟੇ ਦਾ ਇੱਕ ਹੀ ਗੀਤ ਬਣਾਉਣਾ, ਹੈ ਨਾ, ਤੇ ਇਹ ਅੱਗੇ ਬਣਦੇ ਰਹੇ ਨੇ। ਤੇ ਮੈਨੂੰ ਯਾਦ ਹੈ balkaur singh ਬਾਪੂ ਉਹਨਾਂ ਨੇ ਕਿਹਾ ਸੀਗਾ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਕਿ ਸਾਡੇ ਕੋਲ ਰੱਬ ਦੀ ਕਿਰਪਾ ਦੇ ਨਾਲ ਜਾਂ ਜੋ ਵੀ ਸਿੱਧੂ ਕਰਕੇ ਗਿਆ ਕਿ ਉਹਦੀ ਮਿਹਨਤ ਦੇ ਕਰਕੇ ਸਾਡੇ ਕੋਲ ਇੰਨੇ ਕੁ ਗੀਤ ਪਏ ਨੇ ਕਿ ਮੈਂ ਚਾਰ ਪੰਜ ਸਾਲ ਉਹਨੂੰ ਜਿਉਂਦਾ ਰੱਖੂੰਗਾ।
ਹੂੰ
ਤੇ ਹੁਣ ਜਿਉਂਦਾ ਰੱਖਣ ਵਾਲੀ ਉਹ ਗੱਲ ਹੈ, ਇਹ ਇਹ ਕਿਹੜੇ ਛੋਟੀ ਗੱਲ ਹੈ।
ਬਿਲਕੁਲ।
ਹੁਣ ਜਦੋਂ ਵੀ ਗੀਤ ਆਉਂਦਾ ਆ ਤੁਹਾਨੂੰ ਇਹ ਥੋੜ੍ਹੀ ਲੱਗੂਗਾ ਕਿ ਮੂਸੇਵਾਲਾ ਹੈ ਨਹੀਂ, ਤੁਹਾਨੂੰ ਐਂ ਲੱਗਦਾ ਕਿ ਯਾਰ ਨਵਾਂ ਗੀਤ ਆ ਗਿਆ, ਸ਼ਾਇਦ ਕਿਤੇ ਇੱਧਰ ਉੱਧਰ ਬੈਠ ਕੇ ਮੂਸੇ ਵਾਲੇ ਨੇ ਰਿਕਾਰਡ ਕਰਕੇ ਨਵਾਂ ਗੀਤ ਲਿਆ ਕੇ ਕੱਢਤਾ, ਹੈ ਨਾ।
ਹੂੰ ਹੂੰ ਬਿਲਕੁਲ।
ਬਸ ਇੱਕ ਸਿਰਫ ਜੇ ਕਮੀ ਆ ਤਾਂ ਉਹ ਵੀਡੀਓ ਦੇ ਵਿੱਚ ਆਉਂਦੀ ਆ ਕਿ ਜਿਹੜੀ ਉਹ ਨਹੀਂ ਹੈ ਜਾਂ ਪੁਰਾਣੀਆਂ ਕਟਿੰਗ ਲਾਉਣੀ ਪੈਂਦੀ ਆ। ਬਾਕੀ ਇਸ ਗੀਤ ਦੇ ਵਿੱਚ balkaur singh ਹੋਣੀ ਫਿਰ ਦਿਖੇ ਨੇ ਹਨਾ, ਥੋੜ੍ਹਾ ਜਿਹਾ ਉਹਨਾਂ ਦੀ ਇੱਕ ਦੋ ਕੁ ਸੀਨ ਵਿੱਚ ਲਏ ਹੋਏ ਨੇ।
ਹੂੰ
ਤੇ ਹੁਣ ਤਾਂ ਛੋਟਾ ਸਿੱਧੂ ਵੀ ਹੈਗਾ ਆ ਹਨਾ।
ਹੂੰ
ਮੈਨੂੰ ਐਂ ਲੱਗਦਾ ਕਿ ਜਿਹੜੇ ਅਗਲੇ ਇੱਕ ਅੱਧਾ ਕੋਈ ਸ਼ਾਇਦ ਗੀਤ ਹੋਊਗਾ, ਉਹ ਛੋਟਾ ਸਿੱਧੂ ਵੀ ਆਊਗਾ ਹਨਾ।
ਅਗਲੇ ਗੀਤ। ਹੂੰ
ਤੇ ਹਾਲਾਂਕਿ ਉਹ ਜਿਹੜੀਆਂ ਆਪਾਂ ਫੋਟੋਆਂ ਦੇਖੀਆਂ ਨੇ, ਪਰਸਨਲੀ ਤਾਂ ਹਜੇ ਦੇਖਣ ਦਾ ਮੌਕਾ ਨਹੀਂ ਮਿਲਿਆ, ਤੇ ਬਿਲਕੁਲ ਤੁਹਾਨੂੰ ਵੀ ਲੱਗਦਾ ਨਾ ਕਿ ਉਹੀ ਗੱਲਬਾਤ ਮੜੰਗਾ ਉਹੀ ਚੀਜ਼ ਹੈ ਹਨਾ।
ਮੜੰਗਾ ਬਿਲਕੁਲ। ਮੈਂ ਹੈ ਪੂਰਾ, ਮੈਂ ਨਾ ਗੱਲ ਕਰ ਰਿਹਾ ਸੀਗਾ ਸਾਰਾ ਗੁਰਪਾਲ ਦੇ ਨਾਲ ਇੰਟਰਵਿਊ ਕੀਤਾ, ਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਉਂਕਿ ਉਹ ਸਿੱਧੂ ਦੇ ਨਾਲ ਉਹਨਾਂ ਨੇ ਗੀਤ ਕੀਤਾ ਸੀਗਾ, ਤੇ ਛੋਟੇ ਸਿੱਧੂ ਬਾਰੇ ਜਦੋਂ ਪੁੱਛਿਆ, ਕਹਿੰਦੇ ਯਾਰ ਵੀ ਮੈਨੂੰ ਇੰਜ ਲੱਗ ਰਿਹਾ ਕਿ ਜਿਵੇਂ ਵੱਡਾ ਸਿੱਧੂ ਛੋਟਾ ਹੋ ਕੇ ਆ ਗਿਆ ਹੁੰਦਾਗਾ, ਵੀ ਯਕੀਨ ਨਹੀਂ ਹੁੰਦਾਗਾ ਨਾ।
ਹਾਂ ਹਾਂ ਹੂੰ ਹੂੰ ਉਹੀ ਛੋਟਾ ਹੋ ਕੇ ਆ ਗਿਆ। ਹਾਂ ਹਾਂ
ਬੜਾ ਉਹੋ ਜਿਹੀ ਉਹਦੀ ਸਮਾਈਲ ਉਦਾਂ ਦੀ ਆ ਰਹੀ ਆ, ਅੱਖਾਂ ਦੇ ਜਿਹੜੇ ਨੈਣ ਨਕਸ਼ ਆਪਾਂ ਕਹਿ ਦਿੰਦੇ ਆ ਪੂਰੇ ਚਿਹਰੇ ਦੇ, ਉਹ ਬਿਲਕੁਲ ਸੇਮ।
ਬਹੁਤ, ਹਾਂ ਸਹੀ ਹੈ, ਉਹੀ ਚੀਜ਼ਾਂ ਆ ਰਹੀਆਂ। ਹਾਂ
ਤਾਂ ਆਉਣ ਲੱਗਦਾ ਵੀ ਜੇ ਦਸਾਂ ਸਾਲਾਂ ਨੂੰ ਪੰਦਰਾਂ ਸਾਲਾਂ ਨੂੰ ਜਦੋਂ ਥੋੜ੍ਹਾ ਜਿਹਾ ਵੱਡਾ ਹੋ ਜਾਊਗਾ ਆਪਾਂ ਦੇਖਾਂਗੇ, ਜਦੋਂ ਸਿੱਧੂ ਨੇ ਸ਼ੁਰੂ ਕੀਤਾ ਸੀ ਗਾਉਣਾ ਜਿਸ ਉਮਰ ਦੇ ਵਿੱਚ, ਤੇ ਉਸ ਉਮਰ ਦੇ ਵਿੱਚ ਜਿਹੜੀ ਨਵੀਂ ਜਨਰੇਸ਼ਨ ਦਾ ਸ਼ਾਇਦ ਭੁਲੇਖਾ ਹੀ ਖਾ ਜਾਏਗੀ ਯਾਰ ਸਿੱਧੂ ਹੀ ਵਾਪਸ ਆ ਗਿਆ।
ਹੂੰ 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 ਨਾ ਨਾ ਬਿਲਕੁਲ ਸਹੀ ਗੱਲ ਹੈ। ਦੇਖੋ ਇਹ ਤਾਂ ਸਾਰੇ ਲੋਕ ਚਾਹੁੰਦੇ ਨੇ, ਸਾਰਿਆਂ ਨੂੰ ਇਦਾਂ ਹੈ ਕਿ ਉਹ ਯਾਰ ਜਿਹੜਾ ਬੱਚਾ ਛੋਟਾ ਸਿੱਧੂ ਹੈ ਉਹ ਛੇਤੀ ਨਾਲ ਵੱਡਾ ਹੋ ਜੇ।
ਹੂੰ ਹੂੰ
ਅੱਛਾ, ਲੋਕ ਦੇਖਣਾ ਇਹ ਚਾਹੁੰਦੇ ਨੇ ਕਿ ਕਿ ਉਹ ਵੀ ਗਾਊਗਾ ਕਿ ਨਹੀਂ ਗਾਊਗਾ।
ਬਿਲਕੁਲ।
ਇਹ ਇਹ ਵੀ ਇੱਕ ਲੋਕਾਂ ਨੂੰ ਸਭ ਤੋਂ ਵੱਡੀ ਬੇਸਬਰੀ ਇਸ ਗੱਲ ਦੀ ਵੀ ਹੈ ਕਿ ਕੱਲ੍ਹ ਨੂੰ ਜਦੋਂ ਵੱਡਾ ਹੋਊਗਾ ਤਾਂ ਕੀ ਜਿਸ ਤਰੀਕੇ ਦੀ ਰੂਹ ਮੂਸੇ ਵਾਲੇ ਸਿੱਧੂ ਜੇ ਸ਼ੁਭਦੀਪ 'ਚ ਸੀਗੀ, ਤਾਂ ਇਸ ਸ਼ੁਭਦੀਪ ਦੇ ਵਿੱਚ ਵੀ ਉਸੇ ਤਰੀਕੇ ਦੀ ਰੂਹ ਆਈ ਹੈ। ਕਿਉਂਕਿ ਦੇਖੋ ਜ਼ਰੂਰੀ ਨਹੀਂ ਹੁੰਦਾ ਹੈ ਨਾ ਕਿ ਮਾਪਿਆਂ ਦਾ ਹਰ ਪੁੱਤ ਦੇ ਵਿੱਚ ਕੁਆਲਿਟੀਆਂ ਉਹੀ ਹੋਣ, ਪਰ ਦੁਨੀਆ ਚਾਹੁੰਦੀ ਹੈ, ਉਹਦੇ ਫੈਨ ਚਾਹੁੰਦੇ ਨੇ ਕਿ ਉਹੀ ਚੀਜ਼ ਨਿਕਲੇ ਉਹ ਵੀ ਹੈ ਨਾ।
ਹੂੰ ਬਿਲਕੁਲ। ਹੂੰ
ਪਰ ਇਹ ਜ਼ਰੂਰੀ ਨਹੀਂ ਹੁੰਦਾ, ਗੱਲ ਤਾਂ ਉਹੀ ਹੈ ਨਾ, ਤੇ ਕੁਦਰਤੀ ਗੱਲ ਹੈ ਇਹ। ਦੇਖੋ ਉਹ ਹੁਣ ਡਾਕਟਰ ਤਾਂ ਸ਼ਾਇਦ ਇਸ ਤਰੀਕੇ ਨੂੰ ਪਤਾ ਨਹੀਂ ਮੰਨਦੇ, ਜਾਂ ਜਿਵੇਂ ਵੀ ਆਪਾਂ ਆਮ ਆਪਾਂ ਆਪਣੀ ਦੁਨੀਆ 'ਚ ਮੰਨਦੇ ਹਾਂ ਕਿ ਜਿਹੜੀ ਰੂਹ ਹੁੰਦੀ ਹੈ, ਜਿਹੜੀ ਆਤਮਾ ਹੁੰਦੀ ਹੈ, ਉਹ ਉਹ ਬਾਡੀ ਚੇਂਜ ਕਰਦੀ ਹੈ ਹਨਾ।
ਹੂੰ
ਤੇ ਇਹਦੇ ਵਿੱਚ ਬਹੁਤ ਸਾਰੇ ਅਸੀਂ ਹੁਣ ਤੱਕ ਦੇਖੇ ਨੇ ਕਿ ਕਈਆਂ ਨੂੰ ਆਪਣਾ ਪਿਛਲਾ ਜਨਮ ਯਾਦ ਆ ਜਾਂਦਾ ਹੈ ਨਾ, ਜਿਵੇਂ ਬਹੁਤ ਸਾਰੀਆਂ ਸਟੋਰੀਆਂ ਸੋਸ਼ਲ ਮੀਡੀਆ 'ਤੇ ਵੀ ਦੇਖਣ ਨੂੰ ਮਿਲ ਜਾਂਦੀਆਂ ਨੇ।
ਹੂੰ ਬਿਲਕੁਲ।
ਤੇ ਜੇ ਕਿਤੇ ਉੱਦਾਂ ਹੁੰਦਾ ਤਾਂ ਕੀ ਇਹ ਵੀ ਗੱਲ ਹੈਗੀ ਹੈ ਨਾ ਕਿ ਉਹੀ ਮੂਸੇ ਵਾਲੇ ਦੀ ਰੂਹ ਕੀ ਫਿਰ ਉਸੇ ਮਾਂ-ਬਾਪ, ਉਸੇ ਮਾਂ ਦੀ ਕੁੱਖ ਤੋਂ ਇਸ ਬੱਚੇ ਦੇ ਰੂਪ ਦੇ ਵਿੱਚ ਆ ਕੇ ਜਨਮ ਲੈ ਸਕਦੀ ਹੈ, ਜਾਂ ਉਹਨੇ ਲਿਆ ਜਾਂ ਨਹੀਂ ਲਿਆ ਹੈ ਨਾ।
ਹੂੰ
ਤੇ ਇਹ ਇਹ ਵੀ ਲੋਕ ਦੇਖਣਾ ਚਾਹੁੰਦੇ ਨੇ। ਸੋ ਜੇ ਰੂਹ ਉਹੀ ਆ ਤਾਂ ਮੈਨੂੰ ਲੱਗਦਾ ਕਿ ਫਿਰ ਇਹ ਸ਼ੁਭਦੀਪ ਵੀ ਇਸੇ ਲਾਈਨ ਦੇ ਵੱਲ ਆਊਗਾ, ਕਿਉਂਕਿ ਜਦੋਂ ਇਹ ਵੱਡਾ ਹੋਊਗਾ ਨਾ, ਹੌਲੀ ਹੌਲੀ ਜਿਵੇਂ ਵੱਡਾ ਹੁੰਦਾ ਤੇ ਹੁਣ ਪਤਾ ਲੱਗੂਗਾ, ਗੀਤ ਸੁਣੂਗਾ ਤੇ ਹੌਲੀ ਹੌਲੀ ਫਿਰ ਮਾਪੇ ਦੱਸਣਗੇ ਕਿ ਆਹ ਤੇਰਾ ਵੱਡਾ ਭਰਾ ਸੀਗਾ, ਠੀਕ ਹੈ, ਤੇ ਕਿ ਇਹ ਇੰਨਾ ਵੱਡਾ ਸਟਾਰ ਹੈ ਦੇਖ, ਕਿਉਂਕਿ ਉਹ ਹੁੰਦਾ ਹੈ।
ਹੂੰ
ਤੇ ਫਿਰ ਉਹਦੇ ਮਨ ਦੇ ਵਿੱਚ ਵੀ ਉਹ ਉੱਧਰ ਨੂੰ ਚੀਜ਼ਾਂ, ਉਹ ਤਰੰਗਾਂ ਪੈਦਾ ਹੋਣਗੀਆਂ ਮਿਊਜ਼ਿਕ ਵਾਲੀਆਂ, ਜਦੋਂ ਮਾਹੌਲ ਇਸ ਤਰੀਕੇ ਦਾ ਮਿਲੇ।
ਬਿਲਕੁਲ
ਸੋ ਇਹ ਚਲੋ ਆਉਣ ਵਾਲੇ ਸਮੇਂ ਦੀ ਗੱਲ ਹੈ, ਪਰ ਆਪਾਂ ਗੱਲ ਅੱਜ Lock ਜਿਹੜਾ ਗੀਤ ਆਇਆ ਹੈ ਨਾ, ਤੇ ਕਮਾਲ ਦਾ ਗੀਤ।
ਜੀ।
ਤੇ ਹਾਲਾਂਕਿ ਮੈਨੂੰ ਲੱਗਦਾ ਕਿ ਦਸ ਵਜੇ ਅੱਜ ਰਿਲੀਜ਼ ਕਰਨਾ ਸੀ, ਸ਼ਾਇਦ ਥੋੜ੍ਹਾ ਜਿਹਾ ਉਹ ਤੋਂ ਪਹਿਲਾਂ ਹੀ ਕਰਤਾ,
ਹਾਂ, ਗਿਆਰਾਂ ਵਜੇ ਖਣੀ ਰਿਲੀਜ਼ ਕਰਨਾ ਸੀਗਾ ਤੇ ਉਦੋਂ ਹਾਂ ਟਾਈਮ ਤੋਂ ਪਹਿਲਾਂ ਘੰਟਾ, ਅੱਧਾ ਪੌਣਾ ਘੰਟਾ ਪਹਿਲਾਂ ਹੀ ਕਰਤਾ ਸੀ ਜੀ, ਘੰਟੇ ਤੋਂ ਪਹਿਲਾਂ ਹੀ ਮਿਲੀਅਨ ਚਲਾ ਗਿਆ।
ਸ਼ਾਇਦ ਟਾਈਮ ਤੋਂ ਪਹਿਲਾਂ ਹੀ ਕਰਤਾ ਸੀ, ਤੇ ਇੱਕ ਘੰਟੇ ਦੇ ਵਿੱਚ ਮਿਲੀਅਨ ਚਲਿਆ ਗਿਆ। ਹੁਣ ਦੋ ਤਿੰਨ ਘੰਟਿਆਂ ਦੇ ਵਿੱਚ, ਚਾਰ ਚਾਰ ਪੰਜ ਘੰਟਿਆਂ ਸ਼ਾਇਦ ਤਿੰਨ ਮਿਲੀਅਨ ਤੱਕ ਚਲਿਆ ਗਿਆ, ਹਨਾ।
ਹੂੰ
ਤੇ ਮਤਲਬ ਤੁਸੀਂ ਦੇਖੋ ਕਿ ਤੀਹ ਲੱਖ ਲੋਕਾਂ ਨੇ ਦੇਖ ਵੀ ਲਿਆ ਚਾਰ ਪੰਜ ਘੰਟਿਆਂ ਦੇ ਵਿੱਚ। ਸੋ ਇਹ ਕਿਉਰਿਓਸਿਟੀ ਹੁੰਦੀ ਹੈ ਫੈਨ ਦੇ ਵਿੱਚ ਕਿਸੇ ਆਪਣੇ ਚਹੇਤੇ ਕਲਾਕਾਰ ਦੀ।
ਹੂੰ
ਨਹੀਂ, ਗੀਤ ਤਾਂ ਹੋਰ ਵੀ ਬਹੁਤ ਆਉਂਦੇ ਨੇ, ਮਤਲਬ ਐਦਾਂ ਨਹੀਂ ਹੁੰਦਾ।
ਆਮ ਤੌਰ ਦੇ ਉੱਤੇ ਨਾ ਕਹਿੰਦੇ ਜਿਵੇਂ ਚਲ ਸਿੱਧੂ ਤਾਂ ਵਿੱਚ ਦੁਨੀਆ 'ਚ ਨਹੀਂ ਰਿਹਾ, ਜੇ ਬਹੁਤ ਸਾਰੇ ਕਲਾਕਾਰ ਆ ਜਿਨ੍ਹਾਂ ਨੇ ਕੁਝ ਸਮੇਂ ਲਈ ਗਾਉਣਾ ਹੀ ਛੱਡਤਾ ਜਾਂ ਪਿੱਛੇ ਹੋ ਗਏ, ਬੈਕਫੁੱਟ ਤੇ ਹੋ ਗਏ, ਨਜ਼ਰ ਨਹੀਂ ਆਏ, ਲੋਕ ਉਹਨਾਂ ਤੋਂ ਟ੍ਰੈਂਡ ਚੇਂਜ ਕਰ ਗਏ, ਫੈਨ ਬਦਲ ਗਏ, ਕਹਿੰਦੇ ਹੁੰਦੇ ਆਡੀਅੰਸ ਖਤਮ ਹੋ ਜਾਂਦੀ ਆ, ਤੂੰ ਤੁਹਾਡਾ ਐਕਟਿਵ ਰਹਿਣਾ ਬਹੁਤ ਜ਼ਰੂਰੀ ਆ।
ਹੂੰ ਹੂੰ ਹੂੰ
ਪਰ ਸਿੱਧੂ ਦੇ ਮਾਮਲੇ ਦੇ ਅੰਦਰ ਮੈਨੂੰ ਲੱਗਦਾ ਕਿ ਜੇ ਅੱਜ ਤੋਂ ਚਾਰ ਸਾਲਾਂ ਬਾਅਦ ਵੀ ਕੋਈ ਗੀਤ ਆ ਜਾਊਗਾ ਤਾਂ ਜਿਹੜੀ ਆਡੀਅੰਸ ਪਿਆਰ ਕਰਦੀ ਆ, ਜਿਹੜੇ ਉਹਦੇ ਫੈਨ ਨੇ, ਜੇ ਬੱਬੂ ਮਾਨ ਕਹਿੰਦਾ ਤਾਂ ਕੱਟੜ ਫੈਨ ਆ ਮੇਰੇ, ਤੇ ਉਵੇਂ ਸਿੱਧੂ ਦੇ ਵੀ ਕੱਟੜ ਫੈਨ ਆ ਕਿ ਜਿਨ੍ਹਾਂ ਨੇ ਸੁਣਨਾ ਤਾਂ ਸਿੱਧੂ ਹੀ ਸੁਣਨਾ।
ਹੂੰ ਹਾਂ, ਉੱਦਾਂ ਹੀ ਕਰਨਗੇ ਬਿਲਕੁਲ। ਹਾਂ, ਨਹੀਂ, ਬਿਲਕੁਲ ਸੁਣਨਾ, ਜਿਨ੍ਹਾਂ ਨੇ ਸਿੱਧੂ ਸੁਣਨਾ ਤਾਂ ਉਹ ਉਹ ਸਾਰੀ ਜ਼ਿੰਦਗੀ ਉਹਨਾਂ ਨੇ ਸਿੱਧੂ ਹੀ ਸੁਣਨਾ।
ਹੂੰ
ਜਿਹੜੇ ਹਲੇ ਵੀ ਜਿਹੜੇ ਨਵੇਂ ਬੱਚੇ ਆ ਰਹੇ ਨੇ, ਜਿਨ੍ਹਾਂ ਨੂੰ ਸੋਝੀ ਆਉਂਦੀ ਆ, ਤਾਂ ਜਿਵੇਂ ਜਿਵੇਂ ਪਤਾ ਲੱਗਦਾ ਤੇ ਫਿਰ ਉਹ ਲੋਕ ਵੀ, ਕਿਉਂਕਿ ਨਵੇਂ ਫੈਨ ਵੀ ਤਾਂ ਬਣ ਰਹੇ ਨੇ ਨਾ। ਹੁਣ ਪੁਰਾਣੇ ਕਲਾਕਾਰ ਨੇ ਜਾਂ ਕਿਸੇ ਜ਼ਮਾਨੇ 'ਚ ਚਮਕੀਲਾ ਹੁੰਦਾ ਸੀ, ਉਹ ਅੱਜ ਵੀ ਸੁਣਦੇ ਆ, ਠੀਕ ਹੈ।
ਇਹ ਇਹ ਬਹੁਤ ਖਾਸ ਗੱਲ ਆ।
ਆਪਾਂ ਆਪਣੀ ਜਨਰੇਸ਼ਨ ਉਦੋਂ ਨਹੀਂ ਸੀ, ਆਪਣੀ ਜਨਰੇਸ਼ਨ ਨੇ ਵੀ ਸੁਣੇ, ਅਗਲੀ ਜਨਰੇਸ਼ਨ ਆਊਗੀ ਉਹ ਵੀ ਸੁਣੂਗੀ। ਸੋ ਇਹ ਤਾਂ ਜਨਰੇਸ਼ਨਾਂ ਤੱਕ ਜਾਊ ਜਾਊਗਾ ਹੁਣ sidhu moosewala, ਹੈ ਨਾ। ਰੁਕਣਾ ਤਾਂ ਹੈ ਨਹੀਂ, ਕਿਉਂਕਿ ਬੰਦਾ ਕਹਿੰਦੇ ਮਰ ਜਾਂਦਾ ਪਰ ਕਲਾ ਜਿਹੜੀ ਉਹ ਦੇ ਜਾਂਦਾ, ਜਾਂ ਮਿਊਜ਼ਿਕ ਹੈ ਜਿਹੜਾ ਉਹ ਉਹ ਮਰਦਾ ਥੋੜ੍ਹੀ ਆ। ਸੰਗੀਤ ਸੰਗੀਤ ਤਾਂ ਇੱਦਾਂ ਹੀ ਰਹਿਣਾ ਉਹਦਾ।
ਕਈ ਵਾਰ ਨਾ ਪਿੰਡਾਂ ਦੇ ਵਿੱਚ ਜਾਈਦਾ, ਜਿਵੇਂ ਜਨਰੇਸ਼ਨ ਦੀ ਤੁਸੀਂ ਗੱਲ ਕੀਤੀ ਜਾਂ ਚਮਕੀਲਾ ਬਜ਼ੁਰਗ ਪੁਰਾਣੇ ਜਿਹੜੇ ਮੁਹੰਮਦ ਸਦੀਕ ਵਰਗਿਆਂ ਦੇ, ਕਰਤਾਰ ਅਮਲੇ ਵਰਗਿਆਂ ਦੇ, ਇਹਨਾਂ ਦੇ ਗਾਣੇ ਸੁਣਦੇ ਆ, ਪਰ ਜੇ ਨਵੀਂ ਉਹਨਾਂ ਨੂੰ ਪੁੱਛਿਆ ਜਾਵੇ ਤਾਂ ਨਵਾਂ ਨਾਮ ਉਹਨਾਂ ਦੇ ਮੂੰਹਾਂ 'ਚ ਜਿਹੜਾ ਆਉਂਦਾ ਗਾ ਉਹ ਸਿੱਧੂ ਆਉਂਦਾ ਗਾ।
ਹੂੰ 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 ਹੂੰ
ਇਹ ਵੀ ਇੱਕ ਪ੍ਰਾਊਡ ਦੀ ਮੈਨੂੰ ਲੱਗਦਾ ਗੱਲ ਸੀਗੀ ਕਿ ਕਿਉਂਕਿ ਜਿਹੜੀ ਪੁਰਾਣੀ ਜਨਰੇਸ਼ਨ ਆ ਉਹਨੂੰ ਨਵਾਂ ਜਿਹੜਾ ਮਿਊਜ਼ਿਕ ਉਹ ਨਹੀਂ ਪਸੰਦ ਸੀਗਾ, ਪਰ ਸਿੱਧੂ ਦੇ ਗੀਤ ਉਹਨਾਂ ਨੂੰ ਚੰਗੇ ਲੱਗਦੇ ਆ।
ਹੂੰ
ਉਵੇਂ ਮੈਨੂੰ ਲੱਗਦਾ ਕਿ ਜਦੋਂ ਆਪਣੀ ਅੱਗੇ ਜਨਰੇਸ਼ਨ ਜਾਊਗੀ ਉਹ ਪੁਰਾਣੇ ਸਿੱਧੂ ਦੇ ਸੁਣਿਆ ਕਰਨਗੇ, ਹਾਲਾਂਕਿ ਉਦੋਂ ਨੂੰ ਨਵੇਂ ਹੋਰ ਬਥੇਰੇ ਆ ਜਾਣਗੇ।
ਨਹੀਂ ਦੇਖੋ, ਗੀਤ ਤਾਂ ਉਹਦੇ ਚੰਗੇ ਲੱਗਦੇ ਹੀ ਨੇ ਰਾਜਦੀਪ ਸਾਰਿਆਂ ਨੂੰ, ਪਰ ਜਿਹੜਾ ਉਹਦਾ ਸਟਾਈਲ ਸੀ ਨਾ, ਰਹਿਣ ਰਹਿਣੀ ਬਹਿਣੀ ਸਹਿਣੀ ਜੋ ਵੀ ਸੀ, ਪਰ ਉਹ ਵੀ ਚੰਗਾ ਲੱਗਦਾ ਲੋਕਾਂ ਨੂੰ।
ਹੂੰ
ਹੁਣ ਉਹਨੇ ਇੱਕ ਗੀਤ 'ਚ ਕਿਹਾ ਨਹੀਂ ਸੀ ਸ਼ਾਇਦ ਕਿ ਬੰਬੇ ਵਾਲੇ ਮੈਂ ਮੂਸੇ ਪਿੰਡ ਆਉਣ ਲਾਤੇ ਨਹੀਂ, ਹੈ ਨਾ।
ਹੂੰ
ਤੇ ਮਤਲਬ ਉਹ ਰਿਐਲਿਟੀ ਉਹ ਸੀਗੀ।
ਬਿਲਕੁਲ।
ਜਦੋਂ ਉਹ ਇੱਕ ਮੁੰਡਾ ਪਿੰਡ ਦਾ, ਮੂਸੇ ਪਿੰਡ ਦਾ ਮੁੰਡਾ ਕਾਲਜ 'ਚ ਪੜ੍ਹਦਾ, ਉਸ ਤੋਂ ਬਾਅਦ ਬਾਹਰ ਜਾਂਦਾ ਤੇ ਫਿਰ ਆਪਣੇ ਇੱਕ ਅੱਧਾ ਟਰੈਕ ਰਿਲੀਜ਼ ਕਰਦਾ, ਸੁਪਰ ਹਿੱਟ ਹੋ ਜਾਂਦਾ, ਸਟਾਰ ਬਣ ਜਾਂਦਾ। ਫਿਰ ਤੁਸੀਂ ਦੇਖੋ, ਫਿਰ ਉਹ ਫੈਸਲਾ ਕੀ ਲਿਆ ਉਹਨੇ ਕਿ ਨਹੀਂ ਯਾਰ ਹੁਣ ਕੈਨੇਡਾ ਥੋੜ੍ਹੀ ਰਹਿਣਾ ਆਪਾਂ ਨੇ, ਠੀਕ ਹੈ, ਆਪਾਂ ਤਾਂ ਪੜ੍ਹਨ ਆਏ ਸੀ ਜਾਂ ਆਪਣੀ ਇਸ ਲਾਈਨ ਦੇ ਵਿੱਚ ਆਪਾਂ ਜਾਣਾ ਸੀ, ਆਪਾਂ ਇੱਧਰ ਆ ਗਏ, ਤਾਂ ਚਲੋ ਆਪਾਂ ਕੈਨੇਡਾ ਰਹੇ ਕੀ ਕਰਨਾ, ਆਪਾਂ ਪੰਜਾਬ ਚੱਲਦੇ ਹਾਂ।
ਹੂੰ
ਤੁਸੀਂ ਇਹ ਇਹ ਗੱਲ ਨੋਟ ਕਰਨੀ ਚਾਹੀਦੀ ਹੈ।
ਹੂੰ
ਹੋਰ ਜਿੰਨੇ ਸਿੰਗਰ ਨੇ ਪੰਜਾਬ ਦੇ, ਬਹੁਤ ਵੱਡੇ ਵੱਡੇ ਨੇ ਰਾਜਦੀਪ, ਪੰਜਾਬ 'ਚੋਂ ਹਿੱਟ ਹੁੰਦੇ ਨੇ, ਪੰਜਾਬੀ ਗੀਤ ਗਾਉਂਦੇ ਨੇ, ਜਦੋਂ ਸਟਾਰ ਬਣ ਜਾਂਦੇ ਨੇ ਤਾਂ ਇੱਥੋਂ ਬੋਰੀਆ ਬਿਸਤਰਾ ਇਕੱਠਾ ਕਰਕੇ ਕੈਨੇਡਾ ਚਲੇ ਜਾਂਦੇ, ਉੱਥੇ ਘਰ ਲੈਂਦੇ ਨੇ, ਉੱਥੇ ਰਹਿੰਦੇ ਨੇ।
ਬਿਲਕੁਲ।
ਕੱਲਾ ਸਿੱਧੂ ਮੂਸੇਵਾਲਾ ਇੱਕ ਐਸਾ ਅੱਜ ਦੀ ਅੱਜ ਦੀ ਜਨਰੇਸ਼ਨ 'ਚ ਐਸਾ ਕਲਾਕਾਰ, ਐਸਾ ਗਾਇਕ ਹੈ ਕਿ ਜਿਹੜਾ ਕੈਨੇਡਾ ਗਿਆ ਤਾਂ ਸੀ, ਕੈਨੇਡਾ ਤੋਂ ਹਿੱਟ ਵੀ ਹੋਇਆ, ਪਰ ਉਹ ਹਿੱਟ ਹੋ ਕੇ ਕੈਨੇਡਾ ਨਹੀਂ ਰਿਹਾ, ਉਹਨੇ ਹਿੱਟ ਹੋ ਕੇ ਆਪਸ ਵਾਪਸ ਚੁਣਿਆ ਪੰਜਾਬ ਨੂੰ।
ਹੂੰ
ਤੁਸੀਂ ਦੇਖੋ ਕਿੰਨਾ ਡਿਫਰੈਂਸ ਹੈ। ਇੱਕ ਉਹ ਕਲਾਕਾਰ ਜਿਹੜੇ ਇੱਥੇ ਸਟਰਗਲ ਕਰਦੇ ਰਹੇ, ਫਿਰ ਜਦੋਂ ਕਾਮਯਾਬੀ ਉਹਨਾਂ ਨੂੰ ਮਿਲ ਗਈ, ਉਹਨਾਂ ਨੇ ਬੋਰੀਆ ਬਿਸਤਰਾ ਪੰਜਾਬ ਚੋਂ ਚੁੱਕਿਆ, ਕੈਨੇਡਾ ਸੈੱਟ ਕਰ ਲਿਆ।
ਹੂੰ ਬਿਲਕੁਲ।
ਇੱਕ ਸਿੱਧੂ ਮੂਸੇਵਾਲਾ ਜਿਹੜਾ ਕੈਨੇਡਾ ਜਾ ਕੇ ਸੈੱਟ ਹੋਇਆ, ਉੱਥੇ ਹੀ ਸਟਾਰ ਬਣ ਗਿਆ ਤੇ ਫਿਰ ਉਹਨੇ ਚੂਜ਼ ਕੀਤਾ ਕਿ ਮੈਂ ਵਾਪਸ ਪੰਜਾਬ ਆਉਂਗਾ। ਉਸ ਤੋਂ ਵੀ ਵੱਡੀ ਗੱਲ ਕਿ ਮੈਂ ਪਿੰਡ ਰਹੂੰਗਾ।
ਹੂੰ ਬਿਲਕੁਲ।
ਦੇਖੋ, ਇੰਨਾ ਪੈਸਾ, ਇੰਨਾ ਵੱਡਾ ਸਟਾਰ ਹੋਵੇ ਤੇ ਚੂਜ਼ ਉਹ ਕੀ ਕਰੇ ਕਿ ਮੈਂ ਪਿੰਡ ਰਹੂੰਗਾ।
ਨਾਲੇ ਇਕੱਲਾ ਕੈਨੇਡਾ ਹੀ ਨਹੀਂ, ਉਹਨਾਂ ਨੂੰ ਤਾਂ ਯੂਕੇ, ਯੂ ਐਸ ਏ ਵਰਗੇ ਮੁਲਕਾਂ ਦੇ ਵੱਲੋਂ ਸਿਟੀਜ਼ਨਸ਼ਿਪ ਆਫਰ ਕੀਤੀ ਗਈ।
ਮੈਂ ਕਹਿੰਦਾ ਕਿਤੇ ਵੀ ਰਹਿ ਸਕਦਾ ਸੀ ਨਾ, ਫਰਕ ਹੈ ਨਾ ਇੱਥੇ।
ਹੂੰ
ਦੇਖੋ ਤੁਸੀਂ ਫਰਕ ਦੇਖੋ ਗੱਲ, ਉਹ ਕਲਾਕਾਰ, ਹਾਂ ਕੰਟਰੀਆਂ ਤਾਂ ਖਿੱਚ ਹੀ ਰਹੀਆਂ ਸੀ।
ਕੰਟਰੀਆਂ ਖਿੱਚ ਰਹੀਆਂ ਸੀ ਸਾਡੇ ਕੋਲੇ ਆ ਜਾਓ।
ਚਲੋ ਵੈਸੇ ਗੱਲ ਕਰਦੇ ਆ ਨਾ, ਕਲਾਕਾਰ ਬਹੁਤ ਸਾਰੇ ਨੇ, ਹਰ ਇੱਕ ਗੱਲ ਪੰਜਾਬੀ ਦੀ ਪੰਜਾਬ ਦੀ ਕਰੂਗਾ, ਪਰ ਜਿਹੜੇ ਇੱਥੋਂ ਹੀ ਹਿੱਟ ਹੋ ਕੇ ਫਿਰ ਇੱਥੋਂ ਪੈਸੇ ਕਮਾ ਕੇ ਬੋਰੀਆ ਬਿਸਤਰਾ ਇਕੱਠਾ ਕਰਕੇ ਕੈਨੇਡਾ ਜਾ ਕੇ ਬਹਿ ਜਾਂਦੇ ਨੇ, ਤੇ ਉਹ ਉਹਨਾਂ ਦਾ ਕੀ ਕਰਾਂਗੇ ਆਪਾਂ?
ਹੂੰ ਹੂੰ
ਗੱਲ ਤਾਂ ਉਹੀ ਹੈ ਨਾ ਕਿ ਉਹਨਾਂ ਤੋਂ ਉਲਟ ਸਿੱਧੂ ਮੂਸੇਵਾਲਾ ਬਾਹਰੋਂ ਸੈੱਟ ਹੋ ਕੇ ਜਾਂ ਬਾਹਰੋਂ ਹਿੱਟ ਹੋ ਕੇ ਉਹਨੇ ਪੰਜਾਬ ਨੂੰ ਚੁਣਿਆ, ਉਹ ਵਾਪਸ ਪੰਜਾਬ ਆਇਆ।
ਹੂੰ
ਤੇ ਉਹ ਕਿਤੇ ਛੋਟੀ ਮੋਟੀ ਉਦਾਹਰਣ ਆ, ਇੱਕ ਇੱਕ ਮਿਸਾਲੀ ਕੰਮ ਕੀਤਾ। ਦੂਸਰੀ ਉਦਾਹਰਣ ਮਿਸਾਲ ਕੀ ਪੈਦਾ ਕੀਤੀ ਕਿ ਮੈਂ ਤਾਂ ਬਈ ਪਿੰਡ 'ਚ ਰਹੂੰਗਾ।
ਹੂੰ
ਹਾਲਾਂਕਿ ਪਿੰਡ ਦੇ ਵਿੱਚ ਰਹਿਣ ਕਰਕੇ ਹੀ ਉਹਦੀ ਜਾਨ ਦਾ ਨੁਕਸਾਨ ਹੋਇਆ। ਇਹ ਬਾਅਦ ਚੋਂ ਗੱਲਾਂ ਜਿਹੜੀਆਂ ਹੁਣ ਆਪਾਂ ਦੇਖਦੇ ਹਾਂ ਹਨਾ ਕਿ ਪਿੰਡ ਦੇ ਵਿੱਚ ਐਕਸੈਸ ਇਸ ਤਰੀਕੇ ਦੇ ਨਾਲ ਖੁੱਲ੍ਹਾ ਸੀ ਕਿ ਉਹ ਜਿਹੜੇ ਸ਼ੂਟਰ ਸੀ ਉਹ ਘੁੰਮਦੇ ਰਹੇ ਹਨਾ। ਜੇ ਕਿਤੇ ਸਿੱਧੂ ਮੂਸੇਵਾਲੇ ਦਾ ਘਰ ਇੱਥੇ ਹੀ ਚੰਡੀਗੜ੍ਹ ਵਰਗੀ ਸਿਟੀ 'ਚ ਕਿਤੇ ਵਧੀਆ ਅਪਾਰਟਮੈਂਟ 'ਚ ਜਾਂ ਕਿਤੇ ਹੁੰਦਾ, ਉੱਥੇ ਸਿਕਿਉਰਿਟੀ ਬਹੁਤ, ਉੱਥੇ ਵੈਸੇ ਹੀ ਨਹੀਂ ਆ ਸਕਦੇ।
ਹੂੰ
ਉੱਥੇ ਇਹ ਜਿਹੜੇ ਸ਼ੂਟਰ ਸੀ ਹੁਣ ਚੰਡੀਗੜ੍ਹ 'ਚ ਇੰਨੇ ਹਥਿਆਰ ਲੈ ਕੇ ਘੁੰਮ ਨਹੀਂ ਸਕਦੇ ਸੀ ਨਾ, ਹਰ ਇੱਕ ਮੋੜ 'ਤੇ ਤੁਸੀਂ ਸੀ ਸੀ ਟੀ ਵੀ 'ਚੋਂ ਕਿਤੇ ਵੀ ਚੈਕਿੰਗ ਹੋ ਸਕਦੀ ਹੈ।
ਬਿਲਕੁਲ।
ਸੋ ਉਸ ਚੀਜ਼ ਦੇਖੋ ਨੁਕਸਾਨ ਤਾਂ ਹੋਇਆ ਬਹੁਤ ਵੱਡਾ ਉਹਦਾ, ਪਰ ਉਹਨੇ ਉਦਾਹਰਣ ਜ਼ਰੂਰ ਕਾਇਮ ਕੀਤੀ ਆ ਕਿ ਯਾਰ ਜਦੋਂ ਤੁਸੀਂ ਹਿੱਟ ਹੋ ਗਏ, ਜਦੋਂ ਤੁਸੀਂ ਬਹੁਤ ਫੇਮਸ ਹੋ ਗਏ, ਜ਼ਰੂਰੀ ਥੋੜ੍ਹੀ ਹੈ ਤੁਸੀਂ ਬੰਬੇ ਜਾ ਕੇ ਰਹਿਣਾ, ਜ਼ਰੂਰੀ ਥੋੜ੍ਹੀ ਹੈ ਤੁਸੀਂ ਚੰਡੀਗੜ੍ਹ ਮੋਹਾਲੀ ਰਹਿਣਾ, ਜ਼ਰੂਰੀ ਥੋੜ੍ਹੀ ਹੈ ਤੁਸੀਂ ਕੈਨੇਡਾ ਰਹਿਣਾ, ਅਮਰੀਕਾ ਰਹਿਣਾ, ਇੰਗਲੈਂਡ ਰਹਿਣਾ।
ਹੂੰ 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 ਬਿਲਕੁਲ।
ਜ਼ਰੂਰੀ ਇਹ ਹੈ ਵੀ ਤੁਸੀਂ ਫਿਰ ਵੀ ਜਿਹੜਾ ਬੰਦਾ ਆਪਣੇ ਪਿੰਡ ਨਾਲ, ਆਪਣੇ ਘਰ ਦੇ ਨਾਲ, ਆਪਣੇ ਮਾਤਾ ਪਿਤਾ ਦੇ ਨਾਲ, ਆਪਣੀ ਜ਼ਮੀਨ ਦੇ ਨਾਲ ਜੁੜਿਆ ਹੋਵੇ, ਉਹ ਅਸਲੀ ਗੱਲ ਹੈ।
ਹੂੰ
ਹੁਣ ਸਿੱਧੂ ਮੂਸੇਵਾਲਾ ਉਸ ਤਰੀਕੇ ਦਾ ਇਨਸਾਨ ਸੀਗਾ ਜਿਹਨੇ ਬਹੁਤ ਸਾਰੀਆਂ ਉਦਾਹਰਨਾਂ ਮਿਸਾਲਾਂ ਕਾਇਮ ਕੀਤੀਆਂ ਨੇ। ਸੋ ਹੁਣ ਜਿਹੜੇ ਜਿਨ੍ਹਾਂ ਦੀ ਗੱਲ ਕਰਦੇ ਹਾਂ ਆਪਾਂ, ਬਹੁਤ ਸਾਰੇ ਵੱਡੇ ਵੱਡੇ ਕਲਾਕਾਰ ਨੇ ਜਿਹੜੇ ਕੈਨੇਡਾ ਜਾ ਕੇ ਬੈਠੇ ਨੇ, ਉਹ ਆਉਂਦੇ ਹੀ ਨਹੀਂ ਉਰੇ ਯਾਰ।
ਹੂੰ ਵੱਡੇ ਛੱਡੋ ਜੀ, ਮੈਂ ਤਾਂ ਹੂੰ ਬਥੇਰੇ ਕਲਾਕਾਰਾਂ ਨੂੰ ਆਪਾਂ ਜਾਣਦੇ ਹਾਂ, ਕਿਸੇ ਦਾ ਇੱਕ ਅੱਧਾ ਗਾਣਾ ਵੀ ਹਿੱਟ ਹੋ ਜੇ ਨਾ, ਚਾਰ ਪੈਸੇ ਚੰਗੇ ਆ ਜਾਣ, ਅਗਲਾ ਸਿੱਧਾ ਵੀਜ਼ਾ ਲਵਾਉਂਦਾ ਤੇ ਬਾਹਰ ਨੂੰ ਵੱਜਦਾ ਗਾ।
ਆਉਣਗੇ ਆਉਣਗੇ, ਸ਼ੋਅ ਲਾਉਣਗੇ, ਪੈਸੇ ਕਮਾਉਣਗੇ ਤਾਂ ਫੇਰ ਫੇਰ ਕੈਨੇਡਾ ਚਲੇ ਜਾਣਗੇ। ਹਾਂ ਹਾਂ ਬਿਲਕੁਲ।
ਵੀ ਇਹ ਬਹੁਤ ਫਰਕ ਹੈਗਾ। ਜਾਂ ਜਿਵੇਂ ਸਿੱਧੂ ਨੇ ਆਪਦੇ ਗੀਤਾਂ 'ਚ ਜ਼ਿਕਰ ਕੀਤਾ ਸੀ ਹੋਮਲੈਂਡ ਦਾ, ਵੀ ਅਗਲਾ ਉੱਥੇ ਜਾਂਦਾ, ਉੱਥੇ ਫਲੈਟ ਲੈ ਲੈਂਦਾ ਤੇ ਉੱਥੋਂ ਨਿਕਲਦਾ ਹੀ ਨਹੀਂ, ਪਿੰਡ ਤਾਂ ਵੜਦਾ ਹੀ ਨਹੀਂ ਅਗਲਾ ਜਾ ਕੇ, ਹਨਾ।
ਹੂੰ ਹਾਂ ਹੂੰ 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 ਹੂੰ
ਇਹ ਇਹ ਤਾਂ ਬਿਲਕੁਲ ਫਰਕ ਸੀਗਾ ਸਿੱਧੂ ਦੇ ਅੰਦਰ।
ਬਿਲਕੁਲ।
ਮੈਨੂੰ ਲੱਗਦਾ ਇਸੇ ਕਰਕੇ ਜਿਵੇਂ ਆਪਣੇ ਮਾਲਵੇ ਦੇ ਅੰਦਰ ਗੁੱਗੂ ਗਿੱਲ ਨੇ ਪਿੰਡ ਤੋਂ ਆਪਦਾ ਹਮੇਸ਼ਾ ਕੰਮ ਕੀਤਾ, ਸ਼ੁਰੂ ਤੋਂ ਰਹੇ, ਉਦੋਂ ਬਾਅਦ ਸਿੱਧੂ ਨੇ ਇਹ ਚੀਜ਼ਾਂ ਨੂੰ ਸੈੱਟ ਕੀਤਾ, ਇਸੇ ਕਰਕੇ ਲੋਕ ਉਹਦੇ ਦੀਵਾਨੇ ਸੀਗੇ।
ਉਹ ਵੀ ਉਹ ਵੀ ਪਹਿਲਾਂ ਤੋਂ ਰਹਿ ਰਹੇ ਨੇ, ਗੂਗਲ ਤਾਂ ਪਹਿਲਾਂ ਤੋਂ ਰਹਿ ਰਹੇ। ਹਾਂ ਹਾਂ ਬਿਲਕੁਲ,
ਤੁਸੀਂ ਦੇਖੋ ਵੀ ਕਮਲਿਆਂ ਵਾਂਗੂ ਲੋਕ ਰੋਜ਼ ਲਾਈਨਾਂ ਲੱਗੀਆਂ ਰਹਿੰਦੀਆਂ ਸੀ, ਫੋਟੋ ਕਰਾਉਂਦੇ ਨੇ।
ਇਹੀ ਚੀਜ਼ਾਂ ਸੀਗੀਆਂ ਨਾ ਗੱਲ ਤਾਂ।
ਫਿਰ ਇਹ ਬਹੁਤ ਖਾਸੀਅਤ ਸੀ ਉਹ 'ਚ, ਨਿਮਰਤਾ।
ਹੂੰ ਹੂੰ ਹੂੰ
ਕਦੇ ਉਹਨੇ ਮੱਥੇ ਤਿਉੜੀਆਂ ਨਹੀਂ ਪਾਈਆਂ ਸੀ। ਕੋਈ ਆ ਜਾਂਦਾ ਸੀ, ਹੱਸ ਕੇ ਜੱਫੀ ਪਾ ਕੇ ਫੋਟੋ ਕਰਾਉਂਦਾ ਸੀਗਾ।
ਦੇਖੋ ਉਹੀ ਉਹੀ ਚੀਜ਼ਾਂ, ਉਹਦਾ ਜਿਹੜਾ ਖੁੱਲਾ ਐਕਸੈਸ ਉਹਦੇ ਤੱਕ ਪਹੁੰਚ ਤੱਕ ਸੀਗਾ ਨਾ, ਉਹੀ ਚੀਜ਼ਾਂ ਦਾ ਨੁਕਸਾਨ ਹੋਇਆ ਬਹੁਤ ਭਾਰੀ, ਹੈ ਨਾ।
ਹੂੰ
ਤੇ ਪਰ ਉਹਦਾ ਸਟਾਈਲ ਸੀਗਾ, ਉਹ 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 ਆਪਣੇ ਆਪ ਨੂੰ ਓਡਾ ਵੱਡਾ, ਬੇਸ਼ੱਕ ਬਹੁਤ ਵੱਡਾ ਸੀ, ਪਰ ਉਹ ਉਵੇਂ ਸਮਝਦਾ ਨਹੀਂ ਸੀ। ਉਹਦੇ ਕੋਲ ਕੋਈ ਵੀ ਬੰਦਾ ਆ ਜੇ, ਆਪਾਂ ਦੇਖਿਆ ਹੀ ਹੈ।
ਹੂੰ ਖੇਤਾਂ 'ਚ ਟਰੈਕਟਰ ਚਲਾਉਂਦਾ।
ਈਵਨ ਕਿ ਜਿਹੜਾ ਜਿਹੜਾ ਬੰਦਾ ਕੇਕੜਾ, ਜਿਹਨੇ ਉਹਦੀ ਰੇਕੀ ਕਰੀ ਸੀ ਅਖੀਰਲੇ ਦਿਨ, ਜਿਹਨੇ ਦੱਸਿਆ ਸੀ, ਫੋਟੋ ਕਰਾਈ ਉਹਦੇ ਨਾਲ, ਠੀਕ ਹੈ।
ਹੂੰ ਫੋਟੋ ਕਰਾਈ ਉਹਨੇ।
ਤੇ ਦੇਖੋ ਬੰਦੇ ਨੂੰ ਕੀ ਪਤਾ ਸੀ ਕਿ ਇਹ ਤਾਂ ਯਾਰ ਮੇਰੇ ਕਾਤਲਾਂ ਨੂੰ ਇਨਫੋਰਮੇਸ਼ਨ ਦੇ ਰਿਹਾ, ਪਰ ਉੱਥੇ ਖੜ ਕੇ ਉਹਦੇ ਨਾਲ ਮਿਲ ਕੇ ਗਿਆ, ਹਨਾ।
ਹੂੰ
ਸੋ ਮੂਸੇ ਵਾਲੇ ਦਾ ਨਾ ਜਿਹੜੀ ਜ਼ਿੰਦਗੀ ਸੀ, ਜੀਵਨ, ਉਹ ਪੂਰਾ ਇੱਕ ਮਿਸਾਲੀ ਜੀਵਨ ਉਹਦਾ ਰਿਹਾ। ਤੇ ਸ਼ਾਇਦ ਆਹ ਜਿਹੜੇ ਸਵਾਲ ਕੀਤੇ ਨੇ, ਬਹੁਤ ਸਾਰੇ ਕਲਾਕਾਰ ਇਹਦਾ ਜਵਾਬ ਨਹੀਂ ਦੇ ਸਕਣਗੇ ਕਿ ਅਸੀਂ ਪੰਜਾਬ ਦੀ ਮਿੱਟੀ ਤੋਂ ਹੋ ਕੇ, ਇੱਥੋਂ ਅਸੀਂ ਹਿੱਟ ਹੋ ਕੇ, ਇੱਥੋਂ ਹੀ ਅਸੀਂ ਪੈਸੇ ਕਮਾ ਕੇ, ਅਸੀਂ ਕਿਉਂ ਕੈਨੇਡਾ ਜਾ ਕੇ ਰਹਿੰਦੇ ਹਾਂ, ਹਨਾ।
ਹੂੰ
ਆਉਂਦੇ ਨੇ, ਸ਼ੋਅ ਕਰਦੇ ਨੇ ਇੰਡੀਆ ਆ ਕੇ, ਪੰਜਾਬ ਆ ਕੇ ਸ਼ੋਅ ਕਰਦੇ ਨੇ, ਸ਼ੋਅ ਪੂਰਾ ਹੋ ਜਾਂਦਾ, ਫਿਰ ਵਾਪਸ ਚਲੇ ਜਾਂਦੇ ਆ। ਤੋ ਸਿੱਧੂ ਮੂਸੇਵਾਲੇ ਦਾ ਫਿਰ ਕੀ ਮੁਕਾਬਲਾ ਹੋਊਗਾ? ਗੱਲ ਤਾਂ ਉਹੀ ਹੈ ਨਾ ਵੀ ਜਿਹੜਾ ਉਹ ਕਹਿੰਦਾ, ਹਾਂ, ਦੱਸ ਮੈਨੂੰ ਕਿੱਥੇ ਆ, ਤੇ ਐਂਡ ਵਾਲੀ ਜਿਹੜੀ ਲਾਈਨ ਵੀ ਹੈ ਕੋਈ ਹੋਰ।
ਜੱਟ ਦਾ ਮੁਕਾਬਲਾ ਦੱਸ ਮੈਨੂੰ ਕਿੱਥੇ ਹੈ ਨੀ। ਹੂੰ ਹੂੰ ਬਿਲਕੁਲ।
ਹੂੰ।